ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਆ ਤੁਹਾਡਾ ਸਾਡੇ YouTube channel Mister and Missus Sidhu ਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਅਪਡੇਟਸ ਬਾਰੇ ਗੱਲਬਾਤ ਕਰਨੀ ਆਗੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੈਨੇਡਾ ਦਿਨ ਬ ਦਿਨ ਨਵੀਆਂ ਅਪਡੇਟਸ ਦੇ ਰਿਹਾ, ਜਿਹਦੇ ਕਰਕੇ ਆਉਣ ਵਾਲੇ ਬੱਚੇ ਤੇ ਜਿਹੜੇ ਇਨਸਾਈਡ ਕੈਨੇਡਾ ਰਹਿ ਰਹੇ ਆ, ਸੋ ਉਹਨਾਂ ਬੱਚਿਆਂ ਨੂੰ ਚਿੰਤਾ ਹੋ ਜਾਂਦੀ ਆ ਵੀ ਕਿਤੇ ਇਹ ਚੀਜ਼ ਸਾਡੇ ਤੇ ਤਾਂ ਨਹੀਂ ਲਾਗੂ ਹੋਊਗੀ, ਸਾਨੂੰ ਤਾਂ ਨਹੀਂ ਕੋਈ ਅੱਗੇ ਜਾ ਕੇ ਕੋਈ ਦਿੱਕਤ ਆਉਣੀ ਆ। ਸੋ ਇਸੇ ਕਰਕੇ ਹਰ ਵਾਰੀ ਬੱਚੇ ਕਨਫਿਊਜ਼ ਹੋ ਜਾਂਦੇ ਆ ਤੇ ਕਈ ਵਾਰੀ ਸਾਡੇ ਤੱਕ ਵੀ ਰੀਚ ਕਰਦੇ ਆ ਕਿ ਸਾਨੂੰ ਇਸ ਬਾਰੇ ਪ੍ਰੋਪਰ ਦੱਸ ਦਿਓ, ਹਨਾ। ਪਰ ਆਪਾਂ ਜਦੋਂ ਪੂਰੀ ਡਿਟੇਲ ਆ ਜਾਂਦੀ ਹੈ, ਫਿਰ ਆਪਾਂ ਵੀਡੀਓ ਪੋਸਟ ਕਰਦੇ ਹੁੰਨੇ ਆਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਅਪਡੇਟ ਤੇ ਵੀ ਗੱਲ ਕਰਾਂਗੇ। ਉਸ ਤੋਂ ਇਲਾਵਾ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓਜ਼ ਦੇਖ ਰਹੇ ਹੋਗੇ, ਕਿਤੇ ਬੱਚਿਆਂ ਦੇ ਵਰਕ ਪਰਮਿਟ ਖਤਮ ਹੋ ਰਹੇ ਹੈਗੇ, ਉਹਨਾਂ ਨੂੰ ਸਟ੍ਰੈਸ ਹੋਈ ਪਈ ਹੈਗੀ ਕਿ ਅਸੀਂ ਪੀਆਰ ਕਿੱਦਾਂ ਹੋਣਾ, ਤੇ ਕੁਝ ਬੱਚੇ ਜਿਹੜੇ ਹੈਗੇ ਇੱਥੇ ਸਟੱਡੀ ਦੇ ਵਿੱਚ ਆਏ ਹੋਏ ਨੇਗੇ ਤੇ ਉਹਨਾਂ ਦੇ ਕਾਲਜਸ ਵੱਲੋਂ ਉਹਨਾਂ ਨੂੰ ਫੇਲ ਕੀਤਾ ਜਾ ਰਿਹਾ, ਧਰਨੇ ਲੱਗ ਰਹੇ ਹੈਗੇ। ਪ੍ਰੋਵਿੰਸ ਨੇ ਆਪਣੇ ਜਿਹੜੇ ਪੀਐਨਪੀ ਦੇ ਡਰਾ ਉਹ ਬੰਦ ਕਰਤੇ ਹੈਗੇ, ਐਕਸਪ੍ਰੈਸ ਦੇ ਵਿੱਚ ਪੁਆਇੰਟ ਬਹੁਤ ਉੱਪਰ ਜਿਹੜੇ ਫਿਰਦੇ ਹੈਗੇ। ਹਰ ਬੱਚਾ ਹੁਣ ਇਸੇ ਚਿੰਤਾ ਦੇ ਵਿੱਚ ਆ ਕਿ ਅਸੀਂ ਪੀਆਰ ਕਿਵੇਂ ਹੋਵਾਂਗੇ, ਕੈਨੇਡਾ ਰੂਲ Change ਕਰ ਰਿਹਾ, ਸਾਡੇ ਲਈ ਕੀ ਹੈਗਾ ਬੈਸਟ। ਸੋ ਅੱਜ ਦੀ ਵੀਡੀਓ ਤੁਸੀਂ ਧਿਆਨ ਨਾਲ ਸੁਣਿਓ, ਆਪਾਂ ਸਾਰੀਆਂ ਇਹਨਾਂ ਪ੍ਰੋਬਲਮਸ ਤੇ ਗੱਲਬਾਤ ਕਰਾਂਗੇ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਬੱਚੇ ਇੱਥੇ ਕੈਨੇਡਾ ਸਟੱਡੀ ਵੀਜ਼ੇ ਤੇ ਆ ਜਾਂਦੇ ਸੀਗੇ ਤਾਂ ਆਪਾਂ ਨੂੰ ਕਈ ਵਾਰੀ ਕਾਲਜ ਨਹੀਂ ਵਧੀਆ ਲੱਗਦਾ ਸੀਗਾ, ਜਾਂ ਜਿੱਥੇ ਆਪਾਂ ਕਾਲਜ ਲਿਆ ਹੁੰਦਾ ਸੀਗਾ ਸਿਟੀ ਤੋਂ ਬਹੁਤ ਦੂਰ ਹੁੰਦਾ ਸੀ, ਕੰਮ ਦੀ ਦਿੱਕਤ ਆਉਂਦੀ ਸੀਗੀ, ਜਾਂ ਬਈ ਕਈ ਵਾਰੀ ਇਹ ਸੁਣਨ ਨੂੰ ਮਿਲਦਾ ਸੀਗਾ ਕਿ ਕਾਲਜ ਸਾਨੂੰ ਫੇਲ ਕਰ ਰਿਹਾ, ਤੇ ਬੱਚਾ ਈਜ਼ੀਲੀ ਇੱਥੇ ਆ ਕੇ ਆਪਣਾ ਕਾਲਜ Change ਕਰ ਲੈਂਦਾ ਸੀਗਾ। ਪਰ ਹੁਣ ਇਹ ਚੀਜ਼ ਨਹੀਂ ਹੋਊਗੀ। ਹੁਣ ਆਉਣ ਵਾਲੇ ਦੋ ਹਜ਼ਾਰ ਪੱਚੀ ਤੋਂ ਤੁਸੀਂ ਕਾਲਜ Change ਨਹੀਂ ਕਰ ਸਕਦੇ। ਸੋ ਇਹ ਹਜੇ ਉਹਨਾਂ ਨੇ ਨਿਊਜ਼ ਦੇਤੀ ਆ ਤੇ ਇੰਪਲੀਮੈਂਟ ਇਹ ਦੋ ਹਜ਼ਾਰ ਪੱਚੀ ਤੋਂ ਹੋ ਜਾਣਾਗਾ। ਸੋ ਫਿਰ ਤੁਸੀਂ ਇੱਥੇ ਆ ਕੇ ਆਪਣਾ ਕਾਲਜ Change ਨਹੀਂ ਕਰ ਸਕਦੇ। ਪਰ ਬਹੁਤ ਸਾਰੇ ਬੱਚੇ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਹੈਗੇ ਆਗੇ, ਹੋ ਸਕਦਾ ਇਹ ਰੂਲ ਉਹਨਾਂ ਤੇ ਇੰਪਲੀਮੈਂਟ ਨਾ ਹੋਵੇ, ਜਾਂ ਬਾਈ ਕਹਿ ਲਓ ਕਿ ਜਨਵਰੀ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਕਾਲਜ Change ਕਰ ਲੈਂਦੇ ਹੋਗੇ ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਪਰ ਬਾਅਦ ਦੇ ਵਿੱਚ ਜੇ ਤੁਸੀਂ ਕਾਲਜ Change ਕਰਨਾ ਤਾਂ ਤੁਹਾਨੂੰ ਜਿਹੜਾ ਪੁਰਾਣਾ ਸਟੱਡੀ ਪਰਮਿਟ ਆ ਉਹ ਸਮਝ ਲਓ ਤੁਹਾਡਾ ਖਤਮ ਹੋ ਗਿਆ, ਤੁਸੀਂ ਨਵਾਂ ਸਟੱਡੀ ਪਰਮਿਟ ਅਪਲਾਈ ਕਰੋਗੇ। ਅੱਗੇ ਹੁੰਦਾ ਸੀਗਾ ਵੀ ਕਾਲਜ Change ਕਰ ਲਿਆ, ਡੀ ਐਲ I number ਆਪਾਂ ਅਪਡੇਟ ਕਰਤਾ immigration ਨੂੰ, ਨਵੇਂ ਕਾਲਜ ਬਾਰੇ ਦੱਸਤਾ ਵੀ ਅਸੀਂ ਆਹ ਕਾਲਜ Change ਕਰ ਲਿਆ, ਚਲੋ ਖਤਮ ਕਹਾਣੀ। ਪਰ ਹੁਣ ਇੱਦਾਂ ਨਹੀਂ ਹੋਊਗਾ, ਹੁਣ ਤੁਹਾਨੂੰ ਨਵਾਂ ਸਟੱਡੀ ਪਰਮਿਟ ਲੈਣਾ ਪਿਆ ਕਰਨਾ, ਪੁਰਾਣਾ ਸਟੱਡੀ ਪਰਮਿਟ ਤੁਹਾਡਾ ਖਤਮ ਹੋ ਜੂ। ਸੋ ਨਵੇਂ ਪਰਮਿਟ ਦੇ ਲਈ ਤੁਹਾਡੀ ਸਾਰੀ ਨਵੀਂ ਐਲੀਜੀਬਿਲਟੀ ਜਿਹੜੀ ਆ ਉਹ ਚੈੱਕ ਹੋਣੀ ਹੈਗੀ। ਸੋ ਮੇਕ ਸ਼ੋਰ ਜਦੋਂ ਵੀ ਤੁਸੀਂ ਇੰਡੀਆ ਤੋਂ ਆਉਣਾ, ਪਹਿਲਾਂ ਪ੍ਰੋਪਰ ਪੂਰੀ ਰਿਸਰਚ ਕਰਕੇ ਫੇਰ ਹੀ ਆਪਣਾ ਜਿਹੜਾ ਕਾਲਜ ਆ ਚੂਜ਼ ਕਰਨਾ।
ਹੁਣ ਆਪਾਂ ਗੱਲ ਕਰਦੇ ਆ ਰੀਸੈਂਟ immigration ਦੇ ਹਾਲਾਤਾਂ ਦੀ। ਸੋ ਜੇ ਆਪਾਂ ਗੱਲ ਕਰੀਏ ਬਰੈਂਪਟਨ ਦੀ, ਵੈਸੇ ਤਾਂ ਅੱਜ ਕੱਲ੍ਹ ਕੈਨੇਡਾ ਦੀ ਹਰੇਕ ਸਿਟੀ ਦੇ ਵਿੱਚ ਜਿਹੜੇ ਆ ਉਹ ਪ੍ਰੋਟੈਸਟ ਚੱਲ ਰਹੇ ਆ, ਕਿਉਂਕਿ ਬਹੁਤ ਸਾਰੇ ਪੀਐਨਪੀ ਪ੍ਰੋਗਰਾਮ ਪੌਜ਼ ਕਰ ਦਿੱਤੇ ਗਏ ਆ। ਜੇ ਆਪਾਂ ਗੱਲ ਕਰੀਏ ਐਕਸਪ੍ਰੈਸ ਐਂਟਰੀ ਦੀ ਤਾਂ ਡਰਾਜ਼ ਬਹੁਤ ਜ਼ਿਆਦਾ ਅਪ ਆ। ਕੁਛ ਇੱਦਾਂ ਦੀਆਂ ਪ੍ਰੋਵਿੰਸਿਸ ਸੀਗੀਆਂ ਜਿੱਥੇ ਈਜ਼ੀ ਪੀਆਰ ਹੁੰਦੀ ਸੀਗੀ, ਬਟ ਜਦੋਂ ਉੱਥੇ students ਨੇ ਰਹਿ ਕੇ ਆਪਣਾ ਐਕਸਪੀਰੀਅੰਸ ਪੂਰਾ ਕੀਤਾ ਤੇ ਹੁਣ ਉਹਨਾਂ ਨੇ ਵੀ ਜਿਹੜੀ ਪੀਐਨਪੀ ਪੌਜ਼ ਕਰ ਦਿੱਤੀ। ਬਹੁਤ ਸਾਰੇ students ਆ ਜਿਨ੍ਹਾਂ ਦੇ ਵਰਕ ਪਰਮਿਟ ਆਲਰੇਡੀ ਐਕਸਪਾਇਰ ਹੋ ਗਏ ਆ ਤੇ ਕਈਆਂ ਦੇ ਆਉਣ ਵਾਲੇ ਟਾਈਮ ਦੇ ਵਿੱਚ ਹੋਣ ਵਾਲੇ ਆ।
ਹੁਣ ਆਪਾਂ ਗੱਲਬਾਤ ਕਰਦੇ ਹਾਂ ਦੋ ਪੱਖਾਂ ਦੀ। ਸੋ ਇੱਕ ਪੱਖ ਤਾਂ ਇੱਥੇ ਹੈਗਾ ਵਾ ਜਿਹੜੇ ਲੋਕ ਇੱਥੇ ਪੁਰਾਣੇ ਆ, ਸਿਟੀਜ਼ਨ ਆ, ਉਹਨਾਂ ਦਾ ਕਹਿਣਾ ਤਾਂ ਇਹ ਹੁੰਦਾ ਵਾ ਕਿ ਤੁਸੀਂ ਪੰਜਾਬ ਵਰਗਾ ਮਾਹੌਲ ਕਰ ਦਿੱਤਾ, ਸਾਡੇ ਦੇਸ਼ ਦੇ ਵਿੱਚ ਪਹਿਲਾਂ ਕਦੇ ਧਰਨੇ ਨਹੀਂ ਸੀ ਲੱਗਦੇ, ਹੁਣ student ਚੌਥੇ ਕੁ ਦਿਨ ਧਰਨਾ ਲਾ ਕੇ ਬਹਿ ਜਾਂਦੇ ਆ। ਉਹਨਾਂ ਦਾ ਕਹਿਣਾ ਇਹ ਆ ਵੀ ਜੋ ਵੀ ਸਾਡੀ ਕੰਟਰੀ ਦੇ ਵਿੱਚ ਹੋ ਰਿਹਾ ਵਾ, ਮਹਿੰਗਾਈ ਲਾ ਲਵੋ ਜਾਂ ਆਪਾਂ ਕਹਿ ਲਈਏ ਹਾਊਸ ਕ੍ਰਾਈਸਿਸ ਆਇਆ ਹੋਇਆ, ਵੀ ਸਾਰੀਆਂ ਚੀਜ਼ਾਂ ਦੇ ਜ਼ਿੰਮੇਵਾਰ student ਆ। ਕਿਤੇ ਨਾ ਕਿਤੇ ਕੁਛ immigration ਦਾ ਮਿਸਯੂਜ਼ ਤਾਂ ਹੋਇਆ ਵਾ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰਿਆਂ ਨੇ ਕੀਤਾ, ਕਿਉਂਕਿ ਹਰੇਕ ਜਗ੍ਹਾ ਤੇ ਮਾੜੇ ਚੰਗੇ ਲੋਕ ਹੁੰਦੇ ਆ। ਸੋ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ students ਦੀ, ਤਾਂ students ਦਾ ਕਹਿਣਾ ਇਹ ਆ ਵੀ ਜੇ ਗਵਰਨਮੈਂਟ ਨੇ ਸਾਨੂੰ ਪੀਆਰ ਦੇਣੀ ਨਹੀਂ ਸੀਗੀ, ਫਿਰ ਉਹਨਾਂ ਨੇ ਇੱਕ ਆਪਸ਼ਨ ਕਿਉਂ ਰੱਖੀ? ਕਿਉਂਕਿ ਜਦੋਂ ਆਪਾਂ ਇੰਡੀਆ ਤੋਂ student ਵੀਜ਼ੇ 'ਤੇ ਆਉਂਦੇ ਹਾਂ ਤੇ ਉੱਥੇ ਆਪਾਂ ਇਹ ਚੀਜ਼ ਦਿਖਾ ਕੇ ਆਉਂਦੇ ਹਾਂ ਕਿ ਮੈਂ ਤਾਂ ਫਾਈਨੈਂਸ਼ੀਅਲੀ ਇੰਨਾ ਕੁ ਓਕੇ ਆ, ਸਟੱਡੀ ਕੰਪਲੀਟ ਕਰਕੇ ਇੰਡੀਆ ਵਾਪਸ ਚਲਿਆ ਜਾਊਂਗਾ। ਪਰ ਦੂਜੇ ਪਾਸੇ ਜਦੋਂ ਆਪਾਂ ਇੱਥੇ ਆਉਂਦੇ ਹਾਂ ਤਾਂ ਇੱਥੇ ਆ ਕੇ ਪੀਆਰ ਦੇ ਬਹੁਤ ਸਾਰੇ ਜਿਹੜੇ ਆਪਸ਼ਨਸ ਆ ਆਪਾਂ ਨੂੰ ਪਤਾ ਲੱਗਦੇ ਆ, ਜਾਂ ਇੰਡੀਆ ਬੈਠੇ ਵੀ ਆਪਾਂ ਨੂੰ ਪਤਾ ਲੱਗਦੇ, ਕਿਉਂਕਿ ਅੱਜ ਕੱਲ੍ਹ ਤਾਂ ਹਰੇਕ ਦਾ ਰਿਸ਼ਤੇਦਾਰ, ਆਂਢ ਗੁਆਂਢ ਵਾਲਾ ਬੰਦਾ ਕੈਨੇਡਾ ਹੁੰਦਾ ਹੀ ਆ ਤੇ ਉਹ ਕਹਿ ਦਿੰਦਾ ਵਾ ਕੋਈ ਗੱਲ ਨਹੀਂ, ਪੀਆਰ ਹੋ ਜਾਊਗਾ, ਕੋਈ ਚੱਕਰ ਨਹੀਂ ਆ। ਜਦੋਂ ਇੱਥੇ student ਆਉਂਦਾ ਵਾ, ਫੀਸਾਂ ਪੇ ਕਰਦਾ ਵਾ, ਜਿਹੜੀਆਂ ਇੱਕ ਕੈਨੇਡੀਅਨ student ਦੀ ਆ, ਜਿਹੜਾ ਇੱਥੋਂ ਦਾ ਪੱਕਾ ਵਸਨੀਕ ਆ, ਉਹਦੀਆਂ ਫੀਸਾਂ ਬਹੁਤ ਘੱਟ ਹੁੰਦੀਆਂ, ਪਰ ਇੰਟਰਨੈਸ਼ਨਲ student ਬਹੁਤ ਹਾਈ ਫੀਸਾਂ ਪੇ ਕਰਦਾ ਵਾ। ਜਦੋਂ ਫੀਸਾਂ ਪੇ ਕਰਦਾ ਵਾ, ਗਵਰਨਮੈਂਟ ਨੂੰ ਟੈਕਸ ਵੀ ਪੇ ਕਰਦਾ ਵਾ, ਆਪਾਂ ਜੋਬਸ ਵੀ ਕਰਦੇ ਹਾਂ, ਉਹਦੇ 'ਤੇ ਵੀ ਟੈਕਸ ਕੱਟਿਆ ਜਾਂਦਾ, ਫੀਸ 'ਤੇ ਵੀ ਆਪਾਂ ਟੈਕਸ ਪੇ ਕਰਦੇ ਆ। ਜਦੋਂ ਸਾਰਾ ਕੁਝ ਡਨ ਹੁੰਦਾ ਵਾ, ਵਰਕ ਪਰਮਿਟ 'ਤੇ ਆਉਂਦਾ ਵਾ, ਤੇ ਫਿਰ ਉਹਨੂੰ ਪਤਾ ਲੱਗਦਾ ਕਿ ਮੇਰੇ ਕੋਲ ਤਾਂ ਹੁਣ ਰਾਹ ਹੀ ਕੋਈ ਨਹੀਂ ਹੈਗਾ। ਸੋ ਇੱਕ student ਵੀ ਆਪਣੇ ਜਿਹੜੇ ਅੱਜ ਕੱਲ੍ਹ ਹੁਣ student ਆ ਰਹੇ ਆ, ਉਹ ਵੀਹ ਸਾਲ ਦੇ ਆ ਰਹੇ ਆ। ਸੋ ਤੁਸੀਂ ਵੀਹ ਸਾਲ ਦੇ ਜਦੋਂ ਇੱਥੇ ਆ ਜਾਂਦੇ ਹੋ ਤੇ ਤੁਸੀਂ ਚਾਰ ਪੰਜ ਸਾਲ ਕਿਸੇ ਵੀ ਦੇਸ਼ ਦੇ ਵਿੱਚ ਬਿਤਾਉਂਦੇ ਹੋ ਤੇ ਤੁਹਾਡੀ ਕੁਛ ਵੀ ਕਰਨ ਦੀ ਉਮਰ ਵੀ ਜਿਹੜੀ ਹੁੰਦੀ ਆ ਉਹ ਵੀਹ ਤੋਂ ਪੱਚੀ ਸਾਲ ਹੁੰਦੀ ਆ। ਮਤਲਬ ਉਹ ਟਾਈਮ ਦੇ ਵਿੱਚ ਤੁਸੀਂ ਸਟੱਡੀ ਵੀ ਕਰਨੀ ਹੁੰਦੀ ਆ ਤੇ ਤੁਸੀਂ ਸਕਸੈਸ ਵੀ ਹਾਸਿਲ ਕਰਨੀ ਹੁੰਦੀ ਆ। ਜਦੋਂ ਉਹ ਟਾਈਮ ਦੇ ਵਿੱਚ ਤੁਸੀਂ ਇੱਥੇ ਰਹਿ ਲਏ, ਕੰਮ ਵੀ ਕੀਤਾ, ਸਾਰਾ ਕੁਝ ਕੀਤਾ, ਤੇ ਐਂਡ 'ਤੇ ਤੁਹਾਨੂੰ ਇਹ ਪਤਾ ਲੱਗੇ ਕਿ ਹੁਣ ਇੱਥੇ ਮੇਰੇ ਲਈ ਕੋਈ ਰਾਹ ਹੀ ਨਹੀਂ ਹੈਗਾ ਤੇ ਇੱਥੋਂ ਦੇ ਲੋਕ ਮੈਨੂੰ ਕਹਿ ਰਹੇ ਆ ਕਿ ਤੁਸੀਂ ਇੱਥੋਂ ਚਲੇ ਆਵੋ, ਉਹ ਵੀ ਬਹੁਤ ਜ਼ਿਆਦਾ ਹਾਰਡ ਹੁੰਦਾ ਵਾ। ਹੁਣ ਆਪਾਂ ਦੋਨਾਂ ਪੱਖਾਂ ਦੀ ਗੱਲ ਕੀਤੀ ਆ, ਹੁਣ ਐਂਡ 'ਤੇ ਆਪਾਂ ਆਪਣੀ ਐਡਵਾਈਸ ਵੀ ਰੱਖਦੇ ਆ ਕਿ ਸਾਡਾ ਕੀ ਪੱਖ ਆ। ਸੋ ਮੈਨੂੰ ਇਹ ਲੱਗਦਾ ਵਾ ਕਿ immigration ਦੇ ਰੂਲ ਤਾਂ ਅੱਜ ਕੱਲ੍ਹ ਹਰੇਕ ਕੰਟਰੀ ਦੇ ਵਿੱਚ ਬਹੁਤ ਜ਼ਿਆਦਾ ਸਟ੍ਰਿਕਟ ਹੋ ਚੁੱਕੇ ਆ। ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ, ਉੱਥੇ ਵੀ ਸੇਮ ਹੀ ਹੋ ਚੁੱਕੀ ਹੈ ਕਿ ਪਹਿਲਾਂ ਆਪਾਂ ਵਿਜ਼ਟਰ ਵੀਜ਼ੇ 'ਤੇ ਜਾ ਕੇ ਉਹਨੂੰ ਕਨਵਰਟ ਕਰਵਾ ਲੈਂਦੇ ਸੀ ਸਟੱਡੀ ਵੀਜ਼ੇ 'ਤੇ, ਪਰ ਹੁਣ ਉਹਨਾਂ ਨੇ ਵੀ ਰੂਲਸ ਜਿਹੜੇ ਆ ਸਟ੍ਰਿਕਟ ਕਰ ਦਿੱਤੇ ਆ। ਹਾਂਜੀ, ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਉਹ ਕੰਟਰੀ ਨੇ ਪਹਿਲਾਂ ਹੀ ਇਮੀਗ੍ਰੈਂਟਸ ਘੱਟ ਬੁਲਾਏ ਸੀਗੇ ਐਜ਼ ਕੰਪੇਅਰ ਟੂ ਕੈਨੇਡਾ, ਕਿਉਂਕਿ ਕੈਨੇਡਾ ਨੇ ਬਹੁਤ ਸਾਰੇ ਇਮੀਗ੍ਰੈਂਟਸ ਜਿਹੜੇ ਆ ਉਹ ਇੱਕਦਮ ਬੁਲਾ ਲਏ ਸੀ। ਇਹਨਾਂ ਨੂੰ ਇਹ ਸੀਗਾ ਇਮੀਗ੍ਰੈਂਟਸ ਤੋਂ ਸਾਨੂੰ ਪੈਸਾ ਆਉਂਦਾ ਵਾ ਤੇ ਸਾਡੀ ਕੰਟਰੀ ਦੀ ਇਕੋਨਮੀ ਜਿਹੜੀ ਆ ਉਹ ਗਰੋ ਕਰਦੀ ਆ।
ਸੋ ਆਹ ਟਾਈਮ ਇੱਦਾਂ ਦਾ ਵਾ ਕਿ ਹੁਣ students ਨੂੰ ਪਹਿਲਾਂ ਇੰਡੀਆ ਦੇ ਵਿੱਚ ਹੀ ਵਧੀਆ ਡਿਗਰੀ ਕਰਨੀ ਚਾਹੀਦੀ ਹੈ, ਪਲੱਸ ਟੂ ਕਰਕੇ ਨਹੀਂ ਆਉਣਾ ਚਾਹੀਦਾ। ਐਟਲੀਸਟ ਉੱਥੇ ਤੁਸੀਂ ਤਿੰਨ ਜਾਂ ਤਿੰਨ ਸਾਲ ਜਾਂ ਚਾਰ ਸਾਲ ਦੀ ਕੋਈ ਡਿਗਰੀ ਕਰੋ, ਉਹਦੇ 'ਚ ਐਕਸਪੀਰੀਅੰਸ ਲਵੋ। ਜਦੋਂ ਤੁਹਾਨੂੰ ਲੱਗਦਾ ਕਿ ਹੁਣ ਮੈਂ ਪ੍ਰੋਪਰ ਕੁਆਲੀਫਾਈ ਹੈਗਾ ਵਾਂ, ਫਿਰ ਤੁਸੀਂ ਚਾਹੇ ਕੈਨੇਡਾ ਦੀ ਡਾਇਰੈਕਟ ਪੀਆਰ ਲਗਾ ਲਵੋ ਜਾਂ ਤੁਸੀਂ ਕੁਝ ਮਾਸਟਰਸ ਕਰਨ ਨੂੰ ਫਿਰ ਕੈਨੇਡਾ ਦੇ ਵਿੱਚ ਆ ਜਾਵੋ, ਕਿਉਂਕਿ ਇਹੀ ਤੁਹਾਡਾ ਬੈਸਟ ਡਿਸੀਜਨ ਹੋਊਗਾ।
ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਗਾ ਵੀ ਇੰਡੀਆ ਦੇ ਵਿੱਚ ਸਾਡੇ ਕੋਲੇ ਸਟੱਡੀ ਵੀ ਹੈਗੀ ਆ, ਇੰਡੀਆ ਦੇ ਵਿੱਚ ਸਾਡੇ ਕੋਲੇ ਐਕਸਪੀਰੀਅੰਸ ਵੀ ਹੈਗਾ ਗਾ, ਪਰ ਦਿੱਕਤ ਕੀ ਆਉਂਦੀ ਆ ਵੀ ਸਾਨੂੰ ਕੈਨੇਡੀਅਨ ਜਿਹੜੀਆਂ ਕੰਪਨੀਜ਼ ਹੈਗੀਆਂ ਨੇ ਹਾਇਰ ਨਹੀਂ ਕਰਦੀਆਂ, ਕਿਉਂਕਿ ਆਪਾਂ ਨੂੰ ਇੱਕ ਚੀਜ਼ ਦਾ ਹੀ ਪਤਾ ਵੀ ਇੱਥੇ ਤਾਂ ਲੈਣੀ ਪੈਂਦੀ ਐਲ ਐਮ I A, ਅਤੇ ਐਲ ਐਮ I A ਦੇ ਲਈ ਆਪਾਂ ਨੂੰ ਪੇ ਕਰਨਾ ਪੈਂਦਾ। ਇਹ ਗੱਲ ਹੰਡਰਡ ਪਰਸੈਂਟ ਸੱਚ ਹੈਗੀ। ਇੱਥੋਂ ਦੇ ਜਿਹੜੇ EMPLOYER ਨੇਗੇ, ਉਹ ਉਹ ਲੋਕ ਜਿਹੜੇ ਹੈਗੇ ਉਹ ਤੁਹਾਡੇ ਤੋਂ ਚਾਰਜ ਕਰਦੇ ਹੈਗੇ ਤੁਹਾਨੂੰ ਜੋਬ ਆਫਰ ਦੇਣ ਦੇ ਲਈ। ਪਰ ਜੇਕਰ ਆਪਾਂ ਇਸ ਤੋਂ ਹਟ ਕੇ ਦੇਖੀਏ ਹੈ ਨਾ, ਜੇਕਰ ਆਪਣੇ ਕੋਲ ਇੰਨਾ ਵਧੀਆ ਐਕਸਪੀਰੀਅੰਸ ਵੀ ਹੈਗਾ ਗਾ, ਤਾਂ ਜੇਕਰ ਆਪਾਂ ਸਟੱਡੀ ਬੇਸ 'ਤੇ ਇੱਥੇ ਆ ਜਾਂਦੇ ਹਾਂ ਤਾਂ ਉਸ ਐਕਸਪੀਰੀਅੰਸ ਦਾ ਫੇਰ ਮੁੱਲ ਇੱਥੇ ਪੈ ਜਾਂਦਾ ਗਾ, ਫੇਰ ਤੁਸੀਂ ਈਜ਼ਲੀ ਤਰੀਕੇ ਦੇ ਨਾਲ ਪੀ ਆਰ ਹੋ ਜਾਂਦੇ ਹੋਗੇ। ਇਹ ਚੀਜ਼ ਵੀ ਮੈਨੂੰ ਲੱਗਦਾ ਤਾਂ ਹੀ ਸਟਾਰਟ ਹੋਈ ਆ। ਦੇਖੋ, ਜਦੋਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ immigration ਦੇ ਮਿਸਯੂਜ਼ ਦੀ, ਮਿਸਯੂਜ਼ ਇੱਥੋਂ ਹੀ ਸ਼ੁਰੂ ਹੋਇਆ ਨਾ ਵੀ ਜਦੋਂ ਫੇਕ ਐਲ ਐਮ I ਆ ਵੇਚਣ ਵੀ ਐਲ ਐਮ I A ਵੇਚਣ ਦਾ ਕੰਮ ਸ਼ੁਰੂ ਹੋਇਆ, ਲੋਕਾਂ ਨੂੰ ਜੋਬ ਆਫਰ ਪੈਸਿਆਂ ਦੇ ਨਾਲ ਮਿਲਣ ਲੱਗ ਗਏ। ਇੱਕ ਕੁਆਲੀਫਾਈ ਬੰਦਾ ਸਾਈਡ 'ਤੇ ਰਹਿ ਗਿਆ, ਇੱਕ ਬੰਦੇ ਕੋਲੇ ਪੈਸੇ ਆ, ਉਹ ਬੰਦਾ ਪੈਸੇ ਲਾ ਕੇ ਅਤੇ ਇੱਥੇ ਆ ਕੇ ਅਤੇ ਆਪਣਾ ਜੋਬ ਆਫਰ ਲੈਂਦਾ ਅਤੇ ਪੀ ਆਰ ਲੈਂਦਾ ਗਾ। ਸੋ ਸਾਰਾ ਸਿਸਟਮ ਪੂਰਾ ਖਰਾਬ ਹੋ ਗਿਆ। ਇਸੇ ਕਰਕੇ ਹੀ ਇਹ ਜਿੰਨੇ ਵੀ ਚੇਂਜਸ ਆਏ ਨੇ, ਇਹਨਾਂ ਚੀਜ਼ਾਂ ਕਰਕੇ ਆਏ ਨੇ। ਜਿੰਨਾ ਲੋਕਾਂ ਕੋਲੇ ਜ਼ਿਆਦਾ ਪੈਸਾ ਸੀ, ਜੇ ਆਪਾਂ ਹਾਊਸ ਕ੍ਰਾਈਸਿਸ ਦੀ ਗੱਲ ਕਰੀਏ, ਜਿੰਨਾ ਲੋਕਾਂ ਕੋਲੇ ਬਹੁਤ ਜ਼ਿਆਦਾ ਪੈਸਾ ਸੀਗਾ, ਉਹਨਾਂ ਨੇ ਘਰ ਇੱਥੇ ਦੋ ਦੋ ਖਰੀਦ ਲਏ, ਪੰਜ ਪੰਜ ਖਰੀਦ ਲਏ, ਦਸ ਦਸ ਖਰੀਦ ਲਏ, ਹੈ ਨਾ। ਅਤੇ ਜਿਹੜਾ ਇੱਕ ਆਮ ਬੰਦਾ ਸੀਗਾ ਉਹ ਫੇਰ ਸਫਰ ਕਰਨ ਲੱਗ ਗਿਆ। ਸੋ ਹਰ ਚੀਜ਼ ਦੇ ਵਿੱਚ ਕਹਿ ਲਓ ਕਿ ਕੰਪੀਟੀਸ਼ਨ ਵਾੜਤਾ ਅਤੇ ਪੈਸਾ ਵਾੜਤਾ। ਤੇ ਹੁਣ ਹਰ ਇੱਕ ਚੀਜ਼ ਦੇ ਵਿੱਚ ਚੇਂਜਸ ਆ ਰਹੇ ਨੇ, ਜਿਵੇਂ immigration ਦੇ ਵਿੱਚ ਚੇਂਜਸ ਆਏ ਨੇ ਅਤੇ ਹੋਰ ਕਾਫੀ ਚੀਜ਼ਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਚੇਂਜਸ ਮਿਲਣਗੇ। ਪਰ ਜੇ ਤੁਸੀਂ ਕੈਨੇਡਾ ਆਉਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਬਈ ਪੂਰੀ ਪ੍ਰੈਪਰੇਸ਼ਨ ਦੇ ਨਾਲ ਐਵਰੀਥਿੰਗ ਦੇਖ ਕੇ, ਸੋਚ ਵਿਚਾਰ ਕੇ ਫੇਰ ਆਉਣਾ ਚਾਹੀਦਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।